ਸਿੰਘ ਘੁੰਮਣ ਨੇ ਅਤੇ ਕਾਂਗਰਸ ਦੇ ਵੱਲੋਂ ਦੱਸਦੇ ਕਿ Bharat Bhushan Ashu ਜਿਹੜੇ ਨੇ ਚੋਣ ਦੰਗਲ ਦੇ ਵਿੱਚ ਨੇ।
ਦੇਖੋ, ਇਸ ਤਰ੍ਹਾਂ ਹੈਗਾ ਕਿ ਅ, ਸੁਭਾਵਿਕ ਹੈ ਕਿ ਅੱਜ ਰਿਜ਼ਲਟ ਕਰਕੇ ਥੋੜਾ ਸਵੇਰ ਤੋਂ ਹੀ ਐਕਟਿਵ ਹੈ ਔਰ ਮੈਨੂੰ ਲੱਗ ਰਿਹਾ ਕਿ ਜੋ ਲੋਕਾਂ ਦਾ ਅ, ਫਤਵਾ ਹੈ, ਜੋ ਲੋਕਾਂ ਨੇ ਆਪਣਾ ਮਤ ਦਿੱਤਾ ਹੈ, ਉਹਦਾ ਰਿਜ਼ਲਟ ਆਏਗਾ ਔਰ ਜੋ ਵੀ ਆਏਗਾ ਸਾਨੂੰ ਤਾਂ ਸਿਰ ਮੱਥੇ ਹੈ ਜੀ। ਅਸੀਂ ਆਪਣੀ ਮਿਹਨਤ ਕੀਤੀ ਹੈ, ਅਸੀਂ ਬੀਜੇਪੀ ਨੇ ਆਪਣੀ ਗੱਲ ਰੱਖੀ ਹੈ ਲੋਕਾਂ ਦੇ ਅੰਦਰ ਜਾ ਕੇ। ਮੈਂ ਪਰਸਨਲੀ ਤੌਰ ਤੇ ਵੀ ਆਪਣੇ ਵਿਚਾਰ ਦਿੱਤੇ ਨੇ ਸਭ ਨੂੰ ਔਰ ਉਮੀਦ ਹੈ ਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਇਸ ਵਾਰੀ ਬੀਜੇਪੀ ਦੇ ਪ੍ਰਤੀ ਅੱਗੇ ਨਾਲੋਂ ਜ਼ਿਆਦਾ ਵਧਿਆ ਹੈਗਾ ਔਰ ਸੌ ਪਰਸੈਂਟ ਜਿੱਤ ਕੇ ਆਵਾਂਗੇ। ਸੌ ਪਰਸੈਂਟ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਬੀਜੇਪੀ ਦੇ ਬੀਜੇਪੀ ਦੇ ਪ੍ਰਤੀ ਵਧਿਆ ਹੈਗਾ।
ਸਰ, ਚੌਦਾਂ ਰਾਊਂਡ ਚੌਦਾਂ ਰਾਊਂਡ ਹੋ ਗਏ ਨੇ।
ਜੀ।
ਚੌਦਾਂ ਰਾਊਂਡ ਦੀ ਕੀ ਕਹਿਣਾ ਚਾਹੁੰਦੇ, ਕਿੰਨੀ?
ਨਹੀਂ, ਦੇਖੋ, ਚੌ- ਉਹਦਾ ਸਿਸਟਮ ਹੈ ਕਾਊਂਟਿੰਗ ਦਾ। ਉਹ ਜੋ ਮੇਰੇ ਕੋਲ ਜਾਣਕਾਰੀ ਆਈ ਹੈ ਕਿ ਚੌਦਾਂ ਰਾਊਂਡ ਹੋਣ ਵਾਲੇ ਨੇ। ਸਾਡੀ ਟੀਮ ਜਿਹੜੀ ਆ ਉਹ ਐਂਟਰ ਕਰ ਗਈ ਹੈ ਅੰਦਰ ਔਰ ਅ, ਸਤਰਕ ਢੰਗ ਨਾਲ ਸਾਰਾ ਕੁਝ ਦੇਖਦੇ ਹੋਏ ਥੋੜੀ ਦੇਰ ਚ ਨਤੀਜੇ ਆਣੇ ਸ਼ੁਰੂ ਹੋ ਜਾਣੇ ਆ, ਤੁਹਾਡੇ ਸਾਹਮਣੇ ਆਣਾ ਜੋ ਕੁਝ ਵੀ ਆਣਾ।
ਸਰ, ਇਸ ਵਾਰ ਵੋਟ ਪਰਸੈਂਟੇਜ ਬਹੁਤ ਘੱਟ ਹੋਈ ਜੀ, ਇਕਵੰਜਾ ਪਰਸੈਂਟ ਵੋਟ ਹੋਈ ਹੈ, ਕੀ ਕਾਰਨ ਸਮਝਦੇ ਹੋ?
ਨਹੀਂ, ਦੇਖੋ, ਦੋ ਤਿੰਨ ਕਾਰਨ ਰਹੇ ਆ। ਇੱਕ ਤਾਂ ਗਰਮੀ ਵੀ ਸੀਗੀ, ਛੁੱਟੀਆਂ ਵੀ ਚੱਲ ਰਹੀਆਂ ਸੀਗੀਆਂ, ਇਹ ਵੀ ਇੱਕ ਕਾਰਨ ਹੈਗਾ। ਦੂਸਰਾ ਤੀਸਰਾ ਕਾਰਨ ਹੈ ਕਿ ਲੋਕ ਸਰਕਾਰ ਦੇ ਆਚਰਣ ਤੋਂ ਜਿਹੜਾ ਨਾ ਉਹ ਬਹੁਤ ਪਰੇਸ਼ਾਨ ਸੀ। ਉਹ ਉਹਨਾਂ ਦਾ ਉਤਸ਼ਾਹ ਹੀ ਖਤਮ ਕਰਤਾ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਨਾਲ ਇਦਾਂ ਦੇ ਵਾਅਦੇ ਕਰ ਕਰਕੇ ਜਦੋਂ ਪੂਰੇ ਨਹੀਂ ਕਰਨੇ, ਵਾਅਦਾ ਖਿਲਾਫੀ ਕਰਨੀ, ਭ੍ਰਸ਼ਟਾਚਾਰ, ਅ, ਨਸ਼ਾ, ਇਹ ਸਭ ਜਿਹੜੇ ਪੰਜਾਬ ਦੇ ਮੁੱਦੇ ਸੀ ਉਹ ਲੁਪਤ ਹੋ ਚੁੱਕੇ ਹੈ। ਸੋ ਲੋਕਾਂ ਦਾ ਇੱਕ ਤਰ੍ਹਾਂ ਦਾ ਉਹਨਾਂ ਜਿਹੜਾ ਟਰਸਟ ਹੈ, ਮੈਂ ਇਹ ਕਹੂੰਗਾ ਕਿ ਲੋਕਾਂ ਦਾ ਵਿਸ਼ਵਾਸ ਪੋਲੀਟੀਕਲ ਪਾਰਟੀਆਂ ਦੇ ਪ੍ਰਤੀ ਜਿਹੜਾ ਘਟਦਾ ਜਾ ਰਿਹਾ ਹੈ, ਉਹਦਾ ਇੱਕ ਮੇਜਰ ਕਾਰਨ ਹੈ ਕਿ VOTING ਘੱਟ ਹੋ ਰਹੀ ਹੈ। ਇਸ ਕਰਕੇ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਪੋਲੀਟੀਕਲ ਪਾਰਟੀਆਂ ਨੂੰ ਉਹਨਾਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ ਜਿਨ੍ਹਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠੇ।
ਹੁਣ ਤੁਸੀਂ ਮੰਦਰ ਮੱਥਾ ਟੇਕ ਕੇ ਪਹੁੰਚੇ ਹੋ, ਮੱਥਾ ਟੇਕ ਮੱਥਾ ਟੇਕ ਕੇ ਪਹੁੰਚੇ ਹੋ।
ਜੀ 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 ਹੂੰ ਮੈਂ ਦੇਖੋ, ਇਸ ਤਰ੍ਹਾਂ ਹੈ ਕਿ ਅ, ਪ੍ਰਮਾਤਮਾ ਦੇ ਆਸ਼ੀਰਵਾਦ ਤੋਂ ਬਿਨਾਂ ਤਾਂ ਮੈਂ ਕੋਈ ਕੰਮ ਕਰਦਾ ਹੀ ਨਹੀਂ ਤੇ ਸਾਰੀ ਕੰਪੇਨ ਦੇ ਅੰਦਰ ਵੀ ਪ੍ਰਮਾਤਮਾ ਮੇਰੇ ਨਾਲ ਸੀ, ਕਿਉਂਕਿ ਕਹਿੰਦੇ ਨੇ ਜਨਤਾ ਦੇ ਵਿੱਚ ਰੱਬ ਵਸਦਾ ਔਰ ਜਨਤਾ ਰੂਪੀ ਆਸ਼ੀਰਵਾਦ ਮੈਨੂੰ ਪ੍ਰਮਾਤਮਾ ਵਾਇਆ ਪ੍ਰਮਾਤਮਾ ਮਿਲਿਆ।
ਆਸ਼ੀਰਵਾਦ ਲਿਆ।
ਔਰ ਨਹੀਂ ਤਾਂ ਚੌਦਾਂ ਦਿਨ ਬੜੇ ਥੋੜੇ ਹੁੰਦੇ ਨੇ ਕੰਪੇਨ ਵਾਸਤੇ ਤੇ ਚੌਦਾਂ ਦਿਨ ਚ ਜਿੰਨਾ ਮੈਨੂੰ ਲੋਕਾਂ ਨੇ ਪਿਆਰ ਦਿੱਤਾ ਔਰ ਮੇਰੀ ਲੜਾਈ ਤਾਂ ਲੋਕਾਂ ਨੇ ਲੜ ਲਈ, ਮੇਰੇ ਮੇਰੀ ਇਲੈਕਸ਼ਨ ਲੋਕਾਂ ਨੇ ਲੜੀ ਹੈ, ਮੇਰੀ ਪਾਰਟੀ ਦੇ ਕਾਰਜਕਰਤਾਵਾਂ ਨੇ ਲੜੀ ਹੈ ਔਰ ਇੰਨੀ ਜਲਦੀ ਇਲੈਕਸ਼ਨ ਨੂੰ ਪਿਕ ਕਰ ਗਏ ਔਰ ਅੱਜ ਅਹ, ਲੋਕ ਇੰਨੇ ਅਸ਼ਵਸਤ ਨੇ, ਲੋਕਾਂ ਨੂੰ ਵਿਸ਼ਵਾਸ ਹੈ ਕਿ ਬੀਜੇਪੀ ਜਿਹੜੀ ਆ ਉਹ ਪਾਰਟੀ ਜਿੱਤ ਰਹੀ ਹੈ।
ਕਹਿੰਦੇ ਉਮੀਦਵਾਰਾਂ ਨੇ ਲੱਡੂਆਂ ਦੇ ਆਰਡਰ ਵੱਡੇ ਵੱਡੇ ਦਿੱਤੇ ਹੋਏ ਆ।
ਦੇਖੋ, ਮੈਂ ਅਮ, ਸਾਡੇ ਤਾਂ ਕੋਈ ਐਸੀ ਦੀ ਗੱਲ ਹੈ ਨਹੀਂ, ਅਸੀਂ ਤਾਂ ਰਿਜ਼ਲਟ ਦੀ ਉਡੀਕ ਕਰ ਰਹੇ ਹਾਂ। ਜੋ ਲੋਕਾਂ ਦਾ ਮਤ ਹੋਏਗਾ, ਉਹ ਸਿਰ ਮੱਥੇ ਲਵਾਂਗੇ। ਲੋਕ ਵਿਸ਼ਵਾਸ ਦੇਣਗੇ ਤੇ ਉਹ ਵੀ ਸਿਰ ਮੱਥੇ ਹੈ। ਕੰਮ ਬੜੇ ਕਰਨ ਵਾਲੇ ਨੇ ਪੰਜਾਬ ਦੇ, ਪੰਜਾਬ ਦੇ ਬਹੁਤ ਮੁੱਦੇ ਨੇ ਜਿਹੜੇ ਲੁਪਤ ਕਰਤੇ ਇਹ ਰਾਜਨੀਤਿਕ ਪਾਰਟੀਆਂ ਨੇ। ਸੋ ਮੇਰੇ ਵਾਸਤੇ ਤਾਂ ਕੰਮ ਪ੍ਰਾਇਓਰਟੀ ਹੈ। ਧੰਨਵਾਦ।